ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਰਿਛਪਾਲ ਸਿੰਘ। ਇਹ ਦਿਮਾਗ 'ਚ ਏਦਾਂ ਖਿਆਲ ਆਇਆ ਸੀਗਾ ਵੀ ਜਦੋਂ ਸਾਡੇ ਬਟਾਲੇ ਸ਼ਹਿਰ ਦੇ ਵਿੱਚ ਮਾਤਾ ਸੁਲੱਖਣੀ ਦਾ ਵਿਆਹ ਮਨਾਇਆ ਜਾਂਦਾ, ਉਹਦੇ ਵਿੱਚ ਅਸੀਂ ਰਗੜੇ ਦਾ ਇੱਕ ਵਾਰੀ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਲੱਗਾ ਸੀ। ਅਸੀਂ ਫਿਰ ਸੋਚਿਆ ਵੀ ਮਸ਼ੀਨ ਲਾਈਏ ਤੇ ਕੋਸ਼ਿਸ਼ ਕਰੀਏ ਵੀ ਬਰਾਤ ਪੂਰੀ ਨੂੰ ਹੀ ਛਕਾ ਸਕੀਏ। ਪਰ ਪੂਰੀ ਬਰਾਤ ਨੂੰ ਅਸੀਂ ਨਹੀਂ ਛਕਾ ਸਕਦੇ, ਕਿਉਂਕਿ ਬਰਾਤ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਅਸੀਂ ਤੇ ਇੱਕ ਨੁੱਕਰ ਜਿਹੀ 'ਚ ਲਾਇਆ ਸੀ ਤੇ ਹੁਣ ਸੋਚਿਆ ਮਸ਼ੀਨ ਬਣਾਈ ਹੈ, ਅਗਲੀ ਵਾਰੀ ਜਦੋਂ ਮਹਾਰਾਜ ਦੀ ਕਿਰਪਾ ਨਾਲ ਹੋਰ ਕੋਈ 500, 400, 700 ਸੰਗਤ ਨੂੰ ਵੱਧ ਤੋਂ ਵੱਧ ਛਕਾ ਸਕਾਂਗੇ।
ਉੱਦਾਂ ਜੇ ਤੁਸੀਂ ਕਿਹਾ ਕਿ ਹੱਥੀਂ ਜਦੋਂ ਬਣਾਉਣਾ ਸੀ ਤੇ ਲੰਗਰ 'ਚ, ਉਹ ਫਿਰ ਕਿੰਨੇ ਨਿਹੰਗ ਸਿੰਘ ਲੱਗੇ ਤੇ?
ਅਸੀਂ 10 ਨਿਹੰਗ ਸਿੰਘ ਸੱਦੇ ਸੀ। ਸਾਡੇ ਆਪਣਾ ਇੱਥੋਂ ਹਰਸੀਆਂ ਤੋਂ ਨੇ ਗੁਰਮੀਤ ਸਿੰਘ ਹਰਸੀਆਂ ਹੋਣੀਂ, ਉੱਥੋਂ ਫੌਜਾਂ ਸੱਦੀਆਂ ਸੀ, 10 ਬੰਦੇ ਸੱਦੇ ਸੀ ਤੇ 10 ਕੋਲ ਵੀ ਨਹੀਂ ਫਿਰ ਖੇਡ ਬਣਦੀ ਪੂਰੀ। ਬੰਦੇ ਥੱਕ ਜਾਂਦੇ, ਗਰਮੀ ਬੜੀ ਸੀ ਤੇ ਪੂਰੀ ਗਰਮੀ ਦੇ ਵਿੱਚ ਤੇ ਬਾਬਾ ਜੀ ਦਾ ਵਿਆਹ ਹੁੰਦਾ ਤੇ ਉਦੋਂ ਫਿਰ ਨਹੀਂ ਗੱਲ ਬਣੀ ਪੂਰੀ।
ਦਿਮਾਗ 'ਚ ਆਇਆ ਕਿ ਮਸ਼ੀਨ ਬਣਾਈ?
ਹਾਂਜੀ, ਹਾਂਜੀ।
ਤੇ ਫਿਰ ਮਸ਼ੀਨ ਬਣਾਉਣ ਲਈ ਕੋਈ ਆਈਡੀਆ ਸੀ, ਕਿਤੇ ਮਸ਼ੀਨ ਬਣੀ ਵੇਖੀ ਸੀ, ਕਿੱਦਾਂ?
ਨਹੀਂ, ਬਣੀ ਬੁਣੀ ਨਹੀਂ ਵੇਖੀ, ਬਣੀ ਦਾ ਹੀ ਆਪ ਨੂੰ ਇਹੋ ਜਿਹੀ ਚੀਜ਼ਾਂ ਅੰਦਰ ਬਣਾ ਲਈ ਦੀਆਂ, ਕਿਉਂਕਿ ਖਰਾਦਾਂ ਦਾ ਕੰਮ ਪਹਿਲਾਂ ਕਰੀਦਾ ਸੀ, ਕਿਉਂਕਿ ਇੰਡਸਟਰੀਲਿਸਟ ਨਾਲ ਜੁੜੇ ਬੰਦੇ ਆ। ਕਈ ਇਹੋ ਜਿਹੀਆਂ ਚੀਜ਼ਾਂ, ਮਸ਼ੀਨਾਂ ਜਿਹੜੀਆਂ ਆਪ ਹੀ ਬੰਦਾ ਤਿਆਰ ਕਰਦਾ, ਮੁੜ ਕੇ ਮੈਨੂਫੈਕਚਰਿੰਗ ਕਰ ਲੈਂਦਾ। ਹੁਣ ਜਦੋਂ ਵੀ ਇਹਨੂੰ ਅਗਾੜੀ ਮਸ਼ੀਨ ਨੂੰ ਬਣਾਵਾਂਗੇ ਤੇ ਇਹਦਾ 'ਚ ਜਿਹੜਾ ਵਾਧਾ ਘਾਟਾ ਲੋਹਾ ਲੱਗਾ, ਉਹਨੂੰ ਘੱਟ ਕਰ ਦਾਂਗੇ। ਫਿਰ ਪੂਰੀ ਟੈਕਨੀਕਲ ਨਾਲ ਜੋ ਵੀ ਚੀਜ਼ ਤਿਆਰ ਹੋਏਗੀ, ਉਹ ਬਣ ਜਾਏਗੀ। ਇਹ 1 ਘੰਟੇ 'ਚ 10 ਬੰਦਿਆਂ ਦਾ ਕੰਮ ਕਰੇਗੀ, ਕਿਉਂਕਿ ਇਹਨੇ 100 ਬੰਦੇ ਦਾ ਮਾਲ ਇਕੱਠਾ ਹੀ ਪੈ ਜਾਣਾ ਇਹਦੇ 'ਚ। 2 ਘੰਟਿਆਂ 'ਚ ਕਰੀ ਜਾਣਾ, ਬੰਦੇ ਵੀ ਘੱਟ ਜਾਣੇ ਆ ਤੇ ਮਤਲਬ ਕਿ ਰਗੜਾ ਵੀ ਜ਼ਿਆਦਾ ਲੱਗੇਗਾ ਤੇ ਬਣੇਗਾ ਵੀ ਜ਼ਿਆਦਾ। ਤੇ ਹਾਂਜੀ, ਪੀਣ ਆਉਂਦੇ ਨੇ ਆਪਣੇ ਸੱਜਣ ਬੇਲੀ, ਜਿਨ੍ਹਾਂ ਨੂੰ ਪਹਿਚਾਣ ਹੈ, ਉਹ ਤੇ ਆਉਂਦੇ ਨੇ ਤੇ ਫਿਰ ਆ ਕੇ ਪੀ ਕੇ ਜਾਂਦੇ ਨੇ। ਵੈਸੇ ਤੇ ਗਰਮੀਆਂ ਦੇ ਵਿੱਚ ਹੀ ਪੀ ਕੇ ਭਲਵਾਨ ਜਿਹੜੇ ਨੇ ਮਿੱਟੀ ਨਾਲ ਕਿਉਂ ਘੁਲਦੇ ਨੇ? ਭਲਵਾਨ ਇਹਨੂੰ ਪੀਂਦੇ ਸੀ ਪਹਿਲਾਂ ਖੁੱਲ੍ਹੀ, ਫਿਰ ਜਾ ਕੇ ਮਿੱਟੀ ਨਾਲ ਘੁਲਦੇ ਸੀ ਤੇ ਫਿਰ ਜਾ ਕੇ ਉਹਨਾਂ ਦਾ ਜੋਸ਼ ਤੇ ਹੋਸ਼ ਟਿਕਾਣੇ ਆਉਂਦਾ। ਆਪਾਂ ਪੀ ਜਾਂਦੇ ਆਂ ਕੋਲਡ ਡਰਿੰਕ ਵਗੈਰਾ, ਇੱਕ ਹੋਰ ਹੀ ਡਰਿੰਕ ਜਿਹੀ ਭੇਜ ਛੱਡੀ ਇੱਥੇ, ਹੋਰ ਇਹ ਭੇਜ ਛੱਡੇ, ਸਾਡੇ ਨਿਆਣਿਆਂ ਨੂੰ ਬਿਮਾਰੀ ਲਾ ਤੀ ਵੱਖਰੀ ਜਿਹੀ ਕਰਕੇ। ਇਹ ਰਗੜਨ ਖੁਣੋਂ ਲੋਕੀ ਨਹੀਂ ਪੀਂਦੇ। ਜੇ ਕੋਈ ਰਗੜਨ ਦੀ ਹਿੰਮਤ ਕਰੇ, ਇਹਦੇ ਵਰਗੀ ਤੇ ਚੀਜ਼ ਹੀ ਕੋਈ ਨਹੀਂ। ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਲੋਕਾਂ ਆਪਾਂ ਨੂੰ ਕੀ ਕਰਦੇ ਆ, ਸਸਤਾ ਕੰਮ ਰੱਖਿਆ, ਉੱਥੋਂ ਕੋਲਡ ਡਰਿੰਕ ਲਿਆਓ ਤੇ ਆਏ ਗਏ ਨੂੰ ਪਿਆਈ ਜਾਓ। ਜੇ ਇਹਦੇ ਤੇ 2 ਕਿਲੋ ਰਸਤ ਰਗੜੀ ਹੋਏ ਤੇ 500-700 ਬੰਦਾ ਤੇ ਉੱਦਾਂ ਹੀ ਰੱਜ ਜਾਂਦਾ। ਸਗਾਤ ਵੀ ਹੋ ਜਾਂਦੀ ਆ, ਨਵਾਂ ਕੰਮ ਹੈ, ਜੋ ਵਾਕਈ ਨਿਹੰਗ ਸਿੰਘ ਕਰਦੇ ਸੀ, ਉਹ ਕਰਨਾ ਚਾਹੀਦਾ।
ਹੁਣ ਤੁਹਾਨੂੰ ਇਹਦੇ ਆਰਡਰ ਊਡਰ ਵੀ ਆਉਂਦੇ ਪਏ ਫਿਰ ਕਿੱਦਾਂ ਮਸ਼ੀਨ?
ਆਰਡਰ ਇੱਕ ਬੰਦੇ ਪੁੱਛਣ ਦੇ ਮਹਿਤੇ ਤੋਂ ਵੀ ਸਾਨੂੰ ਬਣਾ ਕੇ ਦਿਓ। ਭਾਈ ਆ ਕੇ ਬਣਾ ਕੇ ਦਵਾਂਗੇ, ਪਹਿਲਾਂ ਸਾਨੂੰ ਆ ਕੁੰਡੇ ਨਹੀਂ ਮਿਲਣ ਦੇ, ਕੁੰਡਿਆਂ ਦਾ ਆਰਡਰ ਕੀਤਾ ਕਿਸੇ ਨੂੰ, ਕੁੰਡਾ ਹੀ ਬੜੇ ਮਹਿੰਗੇ ਦਿੰਦੇ ਨੇ।
ਖਾਸ ਹੈ ਇਹ ਕੁੰਡਾ ਵੀ?
ਹਾਂਜੀ, ਕੁੰਡੇ ਉੱਥੇ ਬਣਦੇ ਜੇ ਆਪਣੇ ਸੰਗਰੂਰ ਵਿੱਚ, 7500 ਰੁਪਏ ਦਾ ਇੱਕ ਕੁੰਡਾ ਆਉਣਾ।